ਕਿੱਥੇ ਆ ਸੱਪ? ਹਾਂ, ਇਹ ਤਾਂ ਬੜਾ ਤਗੜਾ ਸੱਪ ਏ, ਫਣੀਅਰ ਸੱਪ ਏ। ਅੱਗੇ ਇਹਨਾਂ ਦਿਨਾਂ ਚ ਨਿਕਲਦੇ ਆ ਨਾ। ਓਏ, ਕੁੱਤੇ, ਇੱਧਰ ਹੋ ਜਾ। ਇਹ ਤੇ ਹੁਣ ਕਿਹਦਾ ਕੀ ਕਰਨਾ ਇਲਾਜ? ਆਹ ਕੁੱਤੇ ਨੇ ਵੇਖ ਲਾ, ਦੱਸਤਾ, ਵੇਖ ਲਾ, ਇੰਨਾ ਫਰਕ ਹੁੰਦਾ। ਪੂਰਾ ਕੋਬਰਾ ਹੈ।
ਕਿੱਥੇ?
ਉਹ ਜਾਣ ਦੇ, ਤੁਰ ਚੱਲੇ। ਤੇ ਇੱਥੇ ਫੜਾਓ ਬੈਟਰੀ, ਬੈਟਰੀ ਫੜਾਓ।
ਉੱਤੇ ਚੜ੍ਹ ਗਿਆ?
ਹਾਂ, ਉੱਤੇ ਚੜ੍ਹਨ ਦੇ, ਉਹ ਪਰਾਂ ਪੈਲੀ ਵੱਲ ਨੂੰ ਨਿਕਲ ਜਾਏਗਾ। ਆਹ ਹੁੰਦਾ ਜਾਨਵਰਾਂ ਦਾ ਫਾਇਦਾ ਵੇਖੋ, ਡੌਗ ਰੱਖਣ ਦਾ। ਲੋਕੀ ਕਹਿੰਦੇ ਡੌਗ ਕਿਉਂ ਰੱਖਦੇ? ਤੇ ਆਪਣੇ ਘਰਾਂ ਦਾ ਧਿਆਨ ਰੱਖੋ, ਗਰਮੀ ਦੇ ਵਿੱਚ ਸੱਪ ਨਿਕਲਦੇ ਨੇ। ਤੇ ਚਲੋ ਬਚਾਅ ਹੋ ਗਿਆ, ਘਰ ਵੱਲ ਨਹੀਂ ਆਇਆ ਆਪਣੇ। ਜਦੋਂ ਵੀ ਰਾਤ ਨੂੰ ਆਪਣਾ ਟਾਰਚ ਜ਼ਰੂਰ ਲੈ ਕੇ ਨਿਕਲੋ, ਕੀ ਪਤਾ ਕਿਹੜਾ ਜੀਵ ਜੰਤੂ ਬੈਠਾ ਹੋਵੇ। ਚਲਾ ਗਿਆ ਹੁਣ ਤੇ ਕੰਧ ਤੋਂ ਪਾਰ। ਸੱਪ ਆਇਆ ਸੀ ਕਾਲਾ, ਤੇ ਆ ਆਪਣਾ ਜਿਹੜਾ ਡੌਗ ਸੀ, ਇਹਨੇ ਪੂਰਾ ਸਿਕਿਉਰਿਟੀ ਗਾਰਡ ਵਾਲਾ ਕੰਮ ਕੀਤਾ ਹੈ। ਅੱਗੇ ਵੀ ਕੋਈ ਵੀ ਡੰਗਰ ਵੱਛਾ ਜਦੋਂ ਖੁੱਲ੍ਹਦਾ ਹੈ, ਇਹਨੇ ਆਪਣੀ ਆਪਣੀ ਡਿਊਟੀ ਤੇ ਇੱਥੇ ਬੈਠੇ ਰਹਿਣਾ ਵਿਹੜੇ 'ਚ। ਕੋਈ ਵੀ ਜਾਨਵਰ ਆਉਂਦਾ ਏ, ਸੱਪ ਆਵੇ ਜਾਂ ਕੋਈ ਹੋਰ ਆਵੇ, ਤੇ ਇਹਨੇ ਆਪਣੀ ਡਿਊਟੀ ਪੂਰੀ ਨਿਭਾਉਣੀ ਹੈ। ਛੋਟਾ ਮੋਟਾ ਨਹੀਂ, ਕੋਈ ਆਪਣਾ ਜਾਨਵਰ ਜ਼ਰੂਰ ਹੋਣਾ ਚਾਹੀਦਾ, ਇੱਕ ਕੁੱਤਾ ਘਰੇ। ਕੀ ਵਿਚਾਰੇ ਦੋ ਰੋਟੀਆਂ ਸਵੇਰੇ ਖਾਂਦੇ, ਦੋ ਰੋਟੀਆਂ ਸ਼ਾਮ ਨੂੰ, ਪਰ ਡਿਊਟੀ ਅਗਲੇ ਪੂਰੀ ਦਿੰਦੇ ਨੇ। ਵਿਹੜੇ 'ਚ ਇਹਨੇ ਬਹਿਣਾ, ਲਾਈਟ ਜਗਦੀ ਰਹਿਣੀ ਹੈ। ਕੁੱਤਾ ਜ਼ਰੂਰ ਰੱਖੋ, ਪਰ ਇਹ ਵੀ ਨਹੀਂ ਜਿਹੜਾ ਵੀ ਪਿੰਜਰੇ 'ਚ ਹੀ ਕੈਦ ਰਹੇ, ਆਪਾਂ ਨੂੰ ਸੁਚੇਤ ਵੀ ਨਾ ਕਰ ਸਕੇ। ਹੁਣ ਜਿਵੇਂ ਵੀ ਉਹਨੇ ਜਾਨਵਰ ਦੇਖਿਆ ਸੱਪ, ਸਾਰਿਆਂ ਨੂੰ ਰੌਲਾ ਪਾਉਣ ਲੱਗ ਪਿਆ, ਉਸ ਵੇਲੇ ਭੌਂਕਣ ਲੱਗ ਪਿਆ। ਤੇ ਬਹੁਤ ਵਧੀਆ ਹਿਫਾਜ਼ਤ ਹੋ ਗਈ ਸਭ ਦੀ। ਤੇ ਇੱਕ ਕੁੱਤਾ ਜ਼ਰੂਰ ਪਾਲੋ ਘਰੇ, ਤੇ ਉਹ ਵੀ ਨਾ ਪਾਲੋ ਜਿਹੜਾ ਲੋਕਾਂ ਦੀਆਂ ਲੱਤਾਂ ਫੜੀ ਜਾਵੇ। ਸਹੀ ਸਹੀ ਪਾਲੋ, ਨਾਰਮਲ, ਜਿਹੜਾ ਦੂਸਰੇ ਦਾ ਨੁਕਸਾਨ ਵੀ ਨਾ ਪਹੁੰਚਾਏ। ਤੇ ਆਪਾਂ ਨੂੰ ਇਹ ਇਮਾਨਦਾਰ ਹੁੰਦੇ ਨੇ ਪੂਰੇ। ਜਦੋਂ ਰੋਟੀ ਖਾ ਲਓ, ਭਾਵੇਂ ਅਵਾਰੇ ਕੁੱਤੇ ਨੂੰ ਵੀ ਪਾਲੋ, ਉਹ ਵੀ ਤੁਹਾਡੇ ਦੂਜੇ ਦਿਨ ਘਰੇ ਆਉਣ ਲੱਗ ਪਏਗਾ ਵੀ ਇੱਥੋਂ ਮੈਨੂੰ ਰੋਟੀ ਮਿਲਣੀ। ਤੇ ਵਫਾਦਾਰ ਪੂਰੇ ਹੁੰਦੇ ਨੇ। ਤੇ ਵੀਡੀਓ ਕਿਵੇਂ ਲੱਗੀ, ਸਾਰਿਆਂ ਨੇ ਸ਼ੇਅਰ ਕਰਨੀ। Thank you, ਧੰਨਵਾਦ।